ਔਰ ਜਿਨ੍ਹਾਂ ਦੇ ਮਨ ਦੇ ਵਿੱਚ ਕਿਤੇ ਹਲਕੀ ਜਿਹੀ ਵੀ ਉਮੀਦ ਹੈਗੀ ਆ ਵੀ ਨਸ਼ੇ ਦੇ ਖਿਲਾਫ ਲੜਿਆ ਜਾ ਸਕਦਾ ਹੈ ਤੇ ਪੰਜਾਬ ਨਸ਼ੇ ਤੋਂ ਬਾਹਰ ਆ ਸਕਦਾ ਹੈ, ਉਹ ਸਾਰੇ ਮੇਰੇ ਵੀਰ, ਮੇਰੀਆਂ ਭੈਣਾਂ, ਸਤਿ ਸ਼੍ਰੀ ਅਕਾਲ ਜੀ। ਇੱਕ ਭੈਣ ਜਿਹਦਾ ਭਰਾ 12/12/12 ਨੂੰ ਚਲਿਆ ਗਿਆ, ਨਸ਼ੇ ਕਰਕੇ ਚਲਿਆ ਗਿਆ, ਉਹਦੀ ਯਾਦ ਦੇ ਵਿੱਚ 12/12/23 ਨੂੰ ਨਸ਼ੇ ਦੇ ਖਿਲਾਫ Vasda Rahe Punjab ਮੁਹਿੰਮ ਵਿੱਢੀ ਔਰ ਇੱਕ ਪ੍ਰਣ ਲਿੱਤਾ ਕਿ ਮੈਂ ਸਾਰਾ ਸਾਲ ਨੰਗੇ ਪੈਰ ਰਹੂੰਗੀ। 12/12/24 ਨੂੰ ਉਹ ਮੇਰਾ ਪ੍ਰਣ ਇੱਕ ਸਾਲ ਨੰਗੇ ਪੈਰ ਵਾਲਾ ਪੂਰਾ ਹੋਣ ਜਾ ਰਿਹਾ ਹੈ ਤੇ 12/12/24 ਨੂੰ ਹੀ Vasda Rahe Punjab ਪੈਦਲ ਯਾਤਰਾ ਸ਼ੁਰੂ ਕਰ ਰਹੇ ਹਾਂ, ਬਠਿੰਡੇ ਤੋਂ ਲੈ ਕੇ ਦਰਬਾਰ ਸਾਹਿਬ (ਅੰਮ੍ਰਿਤਸਰ) ਤੱਕ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਿ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਪੰਜਾਬ ਨੂੰ ਨਸ਼ਿਆਂ ਤੋਂ ਖਿਲਾਫ ਜੇ ਪੰਜਾਬ ਲੜੂਗਾ ਤਾਂ ਇਹਦੀ ਮਿਹਰ ਸਾਡੇ ਸਿਰਾਂ ਦੇ ਉੱਤੇ ਤੇਰਾ ਹੱਥ ਚਾਹੀਦਾ ਹੈ, ਕਿਉਂਕਿ ਪੰਜਾਬੀਆਂ ਦੇ ਅੰਦਰ ਇੱਕ ਸਾਲ 'ਚ ਮੈਂ ਵੇਖ ਲਿਆ ਕਿ ਉਹ ਜਿਹੜੀ ਉਮੀਦ ਦੀ ਕਿਰਨ ਹੈ ਉਹ ਮੁੱਕ ਚੁੱਕੀ ਹੈ ਤੇ ਇਸ ਲਈ ਇਸ ਯਾਤਰਾ ਕਰਨਾ ਬਹੁਤ ਜ਼ਰੂਰੀ ਸੀਗਾ। ਔਰ ਜਿਨ੍ਹਾਂ ਦੇ ਮਨ ਦੇ ਵਿੱਚ ਕਿਤੇ ਹਲਕੀ ਜਿਹੀ ਵੀ ਉਮੀਦ ਹੈਗੀ ਆ ਵੀ ਨਸ਼ੇ ਦੇ ਖਿਲਾਫ ਲੜਿਆ ਜਾ ਸਕਦਾ ਹੈ ਤੇ ਪੰਜਾਬ ਨਸ਼ੇ ਤੋਂ ਬਾਹਰ ਆ ਸਕਦਾ ਹੈ, ਉਹ ਸਾਰੇ ਮੇਰੇ ਵੀਰ, ਮੇਰੀਆਂ ਭੈਣਾਂ ਮੇਰੇ ਨਾਲ ਹੱਲਾਸ਼ੇਰੀ ਦੇਣ ਲਈ ਇਸ ਯਾਤਰਾ ਦਾ ਹਿੱਸਾ ਬਣੋ, ਸਪੋਰਟ ਕਰੋ, ਕਿਉਂਕਿ ਆਪਾਂ ਸਾਰਿਆਂ ਨੂੰ ਲੜ ਕੇ ਨਸ਼ਾ ਖਤਮ ਹੋਣਾ, ਨਹੀਂ ਤਾਂ ਜੇ ਨਸ਼ੇ ਲਈ ਨਾ ਲੜੇ ਨਸ਼ੇ ਦੇ ਖਿਲਾਫ ਤਾਂ ਨਸ਼ਾ ਆਪਾਂ ਸਾਰਿਆਂ ਨੂੰ ਮੁਕਾ ਦੇਗਾ। ਬਹੁਤ ਬਹੁਤ ਧੰਨਵਾਦ।